ਹਾਂਜੀ, ਜਿਹੜਾ ਬਲੌਗ ਅੱਗੇ ਤੁਹਾਨੂੰ ਦੱਸਿਆ ਸੀ ਕੰਟੀਨਿਊ ਕਰਾਂਗੇ, ਉਹ ਵਾਲਾ ਇਹ ਬਲੌਗ ਅੱਗੇ ਕੰਟੀਨਿਊ ਆ। ਤੇ ਬਲੌਗ ਨੂੰ ਇੰਜੋਏ ਕਰੋ ਸਾਰੇ ਜਣੇ, ਚੈਨਲ ਸਬਸਕ੍ਰਾਈਬ ਕਰੋ ਜੀ। ਪਹਿਲਾ ਬਲੌਗ ਜ਼ਿਆਦਾ ਵੱਡਾ ਹੋਣ ਕਰਕੇ ਆਪਾਂ ਉਹ ਉੱਥੇ ਹੀ ਉਹਦਾ ਐਂਡ ਕਰਤਾ ਸੀਗਾ, ਇਹ ਉਸ ਤੋਂ ਅਗਲਾ ਉਸੇ ਦਿਨ ਦਾ ਹੈ।
ਇਹ ਸਾਹਮਣੇ ਆਪਣੇ ਜਿਹਨੂੰ ਪੰਘੂੜਾ ਕਹਿ ਦਿੰਦੇ ਆ ਉੱਪਰ ਨੂੰ। ਆਹ ਰੌਣਕ ਜਿਹੜੀ ਆ, ਇਹ ਕਦੀ ਕਦਾਈਂ ਵੇਖਣ ਨੂੰ ਮਿਲਦੀ ਆ ਵੀਕਐਂਡ ਤੇ। ਤੇ ਇਹ ਦੇਖ ਸਕਦੇ ਤੁਸੀਂ।
ਟੋਯੋਟਾ ਦੀ।
ਉੱਪਰ ਹੁਣ ਆਪਾਂ ਵੀਲ ਦੀਆਂ ਲਵਾਂਗੇ ਇੱਥੋਂ ਟਿਕਟਸ। ਇੱਥੋਂ ਟਿਕਟਾਂ ਮਿਲਦੀਆਂ ਵਾ ਉੱਪਰ ਝੂਲੇ ਦੀਆਂ। ਤੇ
ਇੱਕ ਦੇ ਚਾਰ ਜਣੇ ਬਹਿ ਜਾਂਦੇ।
ਉਹ ਲੈ ਕੇ ਫਿਰ ਚੱਲਦੇ ਅੱਗੇ। ਆਹ ਦੇਖੋ ਵਿਊ, ਆਹ ਵਿਊ ਸਾਰਾ ਨੈਚੁਰਲ ਵਿਊ। ਆਹ ਆਨੰਦ ਆਉਂਦਾ ਪੂਰਾ ਦੇਖਣ ਦਾ। ਇਹ ਦੇਖ ਸਕਦੇ ਟਿਕਟਸ ਹੈ, ਆਪਾਂ ਟਿਕਟ ਲਵਾਂਗੇ ਇੱਥੋਂ।
ਉਹੀ ਆ।
ਉਹੀ ਆ ਫਿਰ, ਵੀਲ ਤਾਂ ਉਹੀ ਆ, ਬਾਕੀ ਤਾਂ ਹੋਰ ਚੀਜ਼ਾਂ ਵੀਰ ਜੀ ਪੜ੍ਹਦੇ ਕਾਹਨੂੰ ਤੁਸੀਂ?
ਆਹੋ, ਉਹ ਤੇ ਮੈਂ ਪੜ੍ਹ ਲਿਆ, ਉਹਦੇ ਬਾਰੇ ਆਪਾਂ
ਉਹਦੇ ਵਿੱਚ ਤੂੰ ਕੀ ਦੇਖ ਰਿਹਾ? 20 ਦੀ ਇੱਕੋ ਹੀ ਟਿਕਟ ਹੈ, 20 ਵਾਲੀ ਬਸ।
ਉਹੀ ਮਿਲਣੀ ਸਾਨੂੰ।
ਉਹੀ ਮਿਲਣੀ ਹੈ।
ਹੋਰ ਕਿਹੜੀ?
ਹਾਂ, ਤਾਂ ਹੋਰ ਤਾਂ ਕੋਈ ਹੈ ਹੀ ਨਹੀਂ। ਇਹ ਦੇਖੋ, ਹੁਣ ਆਪਾਂ ਵੀਲ ਦੇ ਉੱਤੇ ਚੱਲੇ ਆ। ਇਹਦੇ ਚ ਉੱਪਰ ਤੋਂ ਪੂਰਾ ਵਿਊ ਦਿਖੇਗਾ। ਜਾ ਕੇ ਕੋਸ਼ਿਸ਼ ਕਰਾਂਗੇ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਵਿਊ ਤੁਹਾਨੂੰ ਦਿਖਾ ਸਕੀਏ। ਆਓ ਚਲੀਏ।
ਇੱਥੇ ਟਿਕਟਾਂ ਚੈੱਕ ਕਰਨ ਡਏ ਆ ਜੀ, ਇੱਥੋਂ ਐਂਟਰੀ ਆਪਣੀ।
ਦਿਖੀ ਨਹੀਂ।
Have a good day.
You as well, thank you.
ਦਿਖਾਉਣੇ ਆਪਣੇ ਮਨੋਜ ਜੀ। ਇੱਥੋਂ ਐਂਟਰੀ ਹੋਊਗੀ ਹੁਣ।
Line starts here.
ਆ ਫੋਟੋ ਖਿੱਚਦੇ ਹੋ ਰਹੇ ਆ, ਦਿਖਾ ਦੇ।
ਪ੍ਰਿੰਟ ਕੱਢ ਦੇ ਨਾਲ।
ਇਹ ਇੱਧਰ, can we have all together? Yeah, that will be great. ਆ ਜਾਓ ਇੱਥੇ। ਇਹ ਜਾਣ ਤੋਂ ਪਹਿਲੇ ਇੱਕ ਫੋਟੋ ਖਿੱਚਦੇ ਹਾਂ ਉੱਤੇ। ਆ ਜਾਓ।
In the middle, no corners, you guys will be south. Ready? Look at this white man. Ready? One, two, three. And one more photo. Ready? One, two, three. All right.
Thank you.
ਲਓ ਵੀ, ਆਪਣੀ ਇੱਥੇ ਫੋਟੋ ਹੋ ਗਈ ਆ। ਇਸ ਤੋਂ ਅੱਗੇ ਆਪਾਂ ਜਾ ਰਹੇ ਆ।
ਉੱਤੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ ਹੈ ਤੇ ਤੁਸੀਂ ਆਪਣਾ ਸਨੈਕ, ਬੀਅਰ, ਕੋਲਡ ਡਰਿੰਕ ਤੁਸੀਂ ਆਪਣੇ ਨਾਲ ਲਿਜਾ ਸਕਦੇ ਹੋ। ਤੁਸੀਂ ਲੈਣਾ ਕੋਈ ਡਰਿੰਕ ਡਰੂੰਕ? Can we have one this Angry Orchard and three of ਉਹ ਚੇਅਰਾਂ ਦੇ ਚੇਅਰਾਂ। ਆ ਜਾਓ ਤੁਹਾਡੀ ਵੀ।
ਐਸ ਵੇਲੇ ਸੋਫੀਆਂ ਨਾਲ।
ਆ ਵੀ ਇੰਜੋਇਮੈਂਟ ਹੋ ਰਿਹਾ ਪੂਰਾ ਭਾਜੀ ਦਾ।
ਆ ਲਓ।
ਇੱਥੋਂ ਆਪਾਂ ਨਾਲ ਐਨਰਜੀ ਡਰਿੰਕਾਂ।
Then we'll just ask for your
Sure, Waiting 'ਚ ਖੜੇ ਬਹੁਤ ਜਾਣੇ, ਵੇਟ ਕਰਦੇ ਆ ਆਪਾਂ।
Sure. Thank you. ਨਹੀਂ ਭਾਜੀ, ਹੁਣ ਵੀਲ ਦੀ ਐਂਟਰੀ ਸ਼ੁਰੂ ਹੋ ਚੁੱਕੀ ਹੈ। ਪਿੱਛੇ ਦੀ ਪਬਲਿਕ ਦੇਖੋ ਕਿੰਨੀ ਸਾਡੀ ਲਾਈਨ 'ਚ ਹੈ। ਅਸੀਂ ਬਹੁਤ ਮਿੰਨਤਾਂ ਤਰਲੇ ਕਰਕੇ ਅੱਗੇ ਪਹੁੰਚੇ। ਇਹ ਵੀ ਅੱਜ ਕੱਲ ਇੱਕ ਹਰ ਸਿਟੀ ਦੀ ਇੱਕ ਅਟਰੈਕਸ਼ਨ ਹੋ ਚੁੱਕੀ ਹੈ ਵੀਲ। ਲਓ ਜੀ, ਫੋਰ।
Oh, okay. I just wait right here for a little bit. That's number 13.
Ready?
13.
All ready.
ਜੀ, ਹੁਣ ਆਪਾਂ ਤੁਰੇ ਜਾਣ ਡਏ ਆ।
Hello.
Oh, you guys get three spins just 'cause emergency red button on top.
Already, thank you. ਲਓ ਜੀ ਬਾਬਿਓ, ਹੁਣ ਅਸੀਂ ਚੱਲੇ ਆ ਉੱਪਰ। ਕਿਸੇ ਐਮਰਜੈਂਸੀ ਕੋਈ ਪੈ ਜਾਵੇ ਤਾਂ ਉਹਨਾਂ ਨੇ ਰੈੱਡ ਬਟਨ ਸਾਨੂੰ ਕਹਿਤਾ ਵੀ ਦੱਬ ਦਿਓ। ਰੱਬ ਨਾ ਕਰੇ ਐਮਰਜੈਂਸੀ ਪਵੇ ਕਿਸੇ ਵਾਸਤੇ ਵੀ। ਇਹ ਇੱਥੇ ਦਾ ਇੱਕ ਬਹੁਤ ਫੇਮਸ ਸੀ ਫੂਡ ਰੈਸਟੋਰੈਂਟ ਹੈ ਫਿਸ਼ਰਮੈਨਸ, ਜਿਹੜਾ Seattle ਦਾ ਬਹੁਤ ਹੀ ਇੱਕ ਨੋਨ, ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਸੀ ਫੂਡ ਦੇ ਸ਼ੌਕੀਨ ਹੈ ਉਹ ਇੱਥੇ ਆਉਂਦੇ ਆ ਸ਼ਾਮ ਨੂੰ। ਤੁਸੀਂ ਟੇਬਲ ਤੋਂ ਡੇ ਟਾਈਮ ਦੇ ਵਿੱਚ, ਗਰਮੀ ਦੇ ਵਿੱਚ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਬੰਦੇ ਉੱਥੇ ਖਾਣਾ ਖਾ ਰਹੇ ਹੈ। ਹਾਂਜੀ, ਆਹ ਦੇਖੋ, ਹੁਣ ਤੁਸੀਂ Seattle ਦਾ ਇੱਕ ਡਿਫਰੈਂਟ ਵਿਊ ਤੁਹਾਨੂੰ ਦਿਖੇਗਾ ਇੱਥੋਂ ਦੀ।
ਹਿਲਦੀ ਨਹੀਂ ਆ ਭਾਜੀ ਜੇ ਆਪਾਂ ਲਈ।
Weight ਵੀ ਬਹੁਤ ਹੈ, ਹੈਵੀ ਹੈ। ਬਾਕੀ ਥੋੜੀ ਬਹੁਤੀ
ਇਹ ਮਨੋਜ ਜੀ ਡਰ ਰਹੇ ਨੇ ਥੋੜਾ ਥੋੜਾ ਫੀਲ।
ਅਰੇ ਜੀ,
ਦੇਖੋ, ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਆ ਔਰ ਬਾਬਾ ਨਾਨਕ ਸਾਰਿਆਂ ਨੂੰ ਇਦਾਂ ਦੇ ਨਜ਼ਾਰੇ ਦਵਾਉਂਦਾ ਰਵੇ।
ਆ ਦੇਖੋ ਯਾਰ।
ਉਹ Seattle port ਦਿਖਾ।
ਆਹ ਦੇਖੋ ਜੀ, ਇੱਧਰੋਂ ਦੀ Seattle port ਹੈ, ਜਿਹੜਾ ਕਿ one of the biggest port of the West, ਜਿੱਥੇ ਬਹੁਤ ਸਮਾਨ ਆ ਕੇ ਉਤਰਦਾ ਇੱਥੇ। ਇੱਥੇ ਦੀਆਂ ਜਿਹੜੀਆਂ ਦੋ ਤਿੰਨ ਚਾਰ ਵੱਡੀਆਂ ਕੰਪਨੀਆਂ ਹੈ, Amazon, ਇਹ ਉਹ, ਉਹਨਾਂ ਦਾ ਕਾਫੀ ਸਮਾਨ ਇੱਥੇ ਆ ਕੇ ਉਤਰਦਾ ਹੈ। ਬਿਜ਼ੀ ਪੋਰਟ ਹੈ ਇੱਥੇ ਦਾ। ਆਹ ਦੇਖੋ ਪਿੱਛੇ ਜਿਹੜੀਆਂ, ਜਿਹਨੂੰ ਅਸੀਂ ਕਹਿੰਦੇ ਆ ਗਗਨ ਚੁੰਬੀ, ਜਿਹੜੀ ਉਹ ਤੁਸੀਂ ਬਿਲਕੁਲ ਕਾਰਨਰ ਤੇ ਜਿਹੜੀ ਬਿਲਡਿੰਗ ਦੇਖ ਰਹੇ ਹੋ, ਜਿਹੜੀ ਤਿਕੋਣੀ ਜਿਹੀ ਬਿਲਡਿੰਗ, ਕਿਸੇ ਟਾਈਮ ਤੇ ਉਹ Seattle ਦੀ ਸਭ ਤੋਂ ਉੱਚੀ ਬਿਲਡਿੰਗ ਹੁੰਦੀ ਸੀ, ਲੇਕਿਨ ਅੱਜ ਤੁਸੀਂ ਦੇਖੋ ਤੇ ਉਹ ਸਭ ਤੋਂ ਛੋਟੀ ਬਿਲਡਿੰਗਾਂ ਦੇ ਵਿੱਚ ਇੱਕ ਦਿਖ ਰਹੀ ਹੈ। ਬਾਕੀ ਸਾਰੀਆਂ ਬਿਲਡਿੰਗਸ, CN tower ਇਧਰੋਂ ਦੀ ਦੇਖ, ਇਧਰੋਂ ਦੀ ਦੇਖ, ਉਹ ਜਿਹੜਾ ਵਿੱਚ ਤੁਹਾਨੂੰ ਦਿਖ ਰਿਹਾ ਹੈ ਵੱਡੀ ਬਿਲਡਿੰਗ ਦੇ ਨਾਲ ਛੋਟਾ ਜਿਹਾ ਗੋਲ ਜਿਹਾ, ਉਹ ਇੱਥੇ ਦਾ ਫੇਮਸ ਇੱਕ ਅਟਰੈਕਸ਼ਨ CN tower, ਉਹ ਇੱਥੇ ਦਾ ਕਾਫੀ ਇੱਕ ਮੇਨ ਟੂਰਿਸਟ ਡੈਸਟੀਨੇਸ਼ਨ ਹੈ।
ਬਾਕੀ
Space
Space Needle. ਉਹ CN tower ਤਾਂ ਟੋਰਾਂਟੋ ਚਲਾ ਗਿਆ।
ਕੋਈ ਨਹੀਂ।
ਹੁਣ ਆਪਾਂ ਆਪਣੀ ਗੱਪਸ਼ਪ ਮਾਰੀਏ। ਓ ਬਾਬਾ ਜੀ, ਓ ਬਾਬਿਓ, ਉਧਰ ਦੇਖੋ, ਤੁਹਾਡੀ ਫੋਟੋ ਆ ਰਹੀ ਹੈ। ਤੁਸੀਂ ਕਿੱਥੇ, ਕਿਹੜੀ ਉਲਝਣਾਂ 'ਚ ਪੈ ਗਏ ਤੁਸੀਂ?
ਦੇਖੋ ਯਾਰ ਮਨੋਜ ਯਾਰ, ਫੋਨ ਕਿਹੜੇ ਚੱਕਰ?
ਆ ਮਨੋਜ ਕੁਮਾਰ ਨੂੰ ਸਮਝਾਓ, ਜਦੋਂ ਅਸੀਂ ਘੁੰਮਣ ਚੱਲੇ ਹੋਈਏ ਫੋਨ ਨੂੰ ਛੱਡ ਦਿਆ ਕਰ।
ਮਨੋਜ ਯਾਰ, ਇਹ ਨਾਲ ਬੈਠੇ ਤੇਰੇ ਹਨਾ।
ਔਰ ਤੇਰਾ ਔਖਾ ਹੈ ਕੰਮ।
ਆ ਦੇਖ। ਹਾਂ,
ਇਹ ਮਨੋਜ ਕਰਕੇ ਜੀ ਅਸੀਂ ਇਹ ਝੂਟੇ ਤੇ ਚੜੇ ਆ ਤੇ ਇਹਨੇ ਫੋਰਸ ਕਰਿਆ ਵੀ ਨਹੀਂ ਚੜਨਾ ਤੇ ਆਪਾਂ ਦਿਖਾਣਾ
ਦੇਖੋ, ਬੀਅਰ ਦਾ ਨਜ਼ਾਰਾ ਲੈ ਰਹੇ ਆ ਸਾਰੇ, ਆਪਣੀ ਆਪਣੀ ਡਰਿੰਕ ਦਾ ਨਜ਼ਾਰਾ ਲੈ ਰਹੇ ਆ।
ਆ। ਫਰੂਟ ਪੰਚ ਆ ਜੀ।
ਤੇਰੀ ਗਲਾਸ ਕਿੱਥੇ ਹੈ ਬਾਈ?
ਮੇਰੇ ਪਹਿਲੇ ਹੀ
ਆ ਲੈ ਫਿਰ ਗਲਾਸ ਫੜ ਇਹਨੂੰ।
ਐਨਰਜੀ ਡਰਿੰਕ ਪੀ ਰਹੇ ਜੀ ਨਾਲ ਨਾਲ ਆਪਾਂ ਤੇ ਮਨੋਜ
ਆਪਾਂ
ਚੀਅਰਸ ਕਰ ਦੋ।
ਜੀ।
ਚੀਅਰਸ।
ਇਹ ਦੇਖੋ ਜੀ, ਆਹ ਨਜ਼ਾਰੇ ਲੱਭਣੇ ਜਿੰਦ ਕਦੀ ਕਦੀ ਮਿਲਦੇ ਆ।
ਆਖਰੀ ਵਾਰੀ ਨਹੀਂ ਹੈ। ਇਹ ਸ਼ਾਮ ਨੂੰ ਚੱਲਦੀਆਂ ਡਿਨਰ ਪਾਰਟ।
ਕਾਫੀ ਉੱਪਰ ਆ ਗਏ, ਦੇਖੋ ਥੱਲੇ ਦਾ ਨਜ਼ਾਰਾ ਦੇਖੋ ਤੁਸੀਂ ਆ, ਸਮੁੰਦਰ ਦੇ ਉੱਤੋਂ ਦੀ ਜਿਹੜਾ ਝੂਲਾ ਜਿਹੜਾ ਉਹ ਲੰਘਦਾ ਵਾ।
ਉਹ ਥੱਲੇ ਬੰਦੇ ਦਿਖਾ ਕਿੰਨੇ ਕਿੰਨੇ ਲੱਗਦੇ ਆ।
ਦੇਖੋ, ਉਹ ਥੱਲੇ ਬੰਦੇ ਦੇਖ ਸਕਦੇ ਤੁਸੀਂ ਦੂਰੋਂ ਕਿੱਦਾਂ ਲੱਗਦੇ। ਤੇ ਆਹ ਵਿਊ ਬਹੁਤ ਸੋਹਣਾ ਵਿਊ ਆ
ਉਹ ਤੋਂ ਮਾਊਂਟ ਰੇਨੀਅਰ ਦਿਖਾਈ ਅਗਲੀ ਵਾਰੀ, ਕਿੰਨਾ ਸੋਹਣਾ ਲੱਗਦਾ ਮਾਊਂਟ।
ਫਿਰ ਉਹ ਚ ਮੈਂਸ਼ਨ ਕਰੀ ਆਪਾਂ ਜਾਣਾ।
ਰਿਹਾ ਦੇਖੋ।
ਹਾਂ,
ਤੇ ਦੇਖੋ ਵਿਊ ਕਿੱਦਾਂ।
ਇਧਰੋਂ ਦੀ ਜਦੋਂ ਹੁਣ ਆਪਾਂ ਅੱਗੇ ਅੱਗੇ ਜਾਵਾਂਗੇ ਨਾ, ਉਧਰ ਜਿਹੜਾ ਮਾਊਂਟ ਰੇਨੀਅਰ ਹੈ, ਉਹਦੇ
ਕਿੰਨੇ ਚਿਰ ਬਾਅਦ ਜਾਵਾਂਗੇ ਉੱਥੇ? ਮਾਊਂਟ ਰੇਨੀਅਰ ਕਿਹੜਾ ਗਿਆ?
ਮਾਊਂਟ ਰੇਨੀਅਰ ਇੱਕ ਇੱਥੇ ਦਾ ਵਾਸ਼ਿੰਗਟਨ ਦਾ ਸਭ ਤੋਂ ਇੱਕ ਅੱਛੇ ਸਪੌਟਸ ਦੇ ਵਿੱਚੋਂ ਹੈ। ਉਹ ਤੈਨੂੰ ਹੁਣੀ ਦਿਖਾਉਂਦੇ ਆ। ਉਹ ਮਾਊਂਟੇਨ ਇਦਾਂ ਦਾ ਜਿੱਥੇ ਸਾਰਾ ਸਾਲ ਜਿੰਨੀ ਮਰਜ਼ੀ ਗਰਮੀ ਪੈਂਦੀ ਰਹੇ, ਉੱਥੇ ਬਰਫ਼ ਰਹਿਣੀ ਰਹਿਣੀ।
ਜੋ ਇਹ ਬੰਦਿਆਂ ਦੀ ਇੰਜੀਨੀਅਰਿੰਗ ਹੈ ਨਾ,
ਸਹੀ ਗੱਲ ਹੈ।
ਚੀਜ਼ਾਂ ਇਹ ਨਹੀਂ ਵੀ ਆਪਣੇ ਇੰਡੀਆ 'ਚ ਨਹੀਂ, ਉੱਥੇ ਵੀ ਬਹੁਤ ਕਾਰੀਗਰ ਬੰਦੇ ਨੇ, ਪਰ ਜਿਹੜੀ ਸਾਂਭ ਸੰਭਾਲ ਹੈ ਨਾ, ਮੇਨਟੇਨੈਂਸ।
ਮੇਨਟੇਨੈਂਸ ਚਾਰਜਿਸ ਵੀ ਉੱਥੇ ਇਦਾਂ ਹੀ ਆ। ਉਹ ਦੇਖ, ਹੁਣ ਇਧਰੋਂ ਦੀ ਤੁਸੀਂ ਦੇਖੋ, ਉਹ ਜਿਹੜਾ ਪਿੱਛੇ ਮਾਊਂਟੇਨ ਦਿਖ ਰਿਹਾ, ਪਹਾੜ ਦਿਖ ਰਿਹਾ ਤੁਹਾਨੂੰ ਬਰਫ਼ ਵਾਲਾ, ਉਹਦਾ ਨਾਮ ਹੈ ਮਾਊਂਟ ਰੇਨੀਅਰ।
ਪਹਾੜ ਦਿਖ ਰਿਹਾ ਬੜਾ, ਉਹਦਾ ਨਾਮ।
ਉਹ ਇੱਥੇ ਦਾ ਇੱਕ ਬਹੁਤ ਹੀ ਫੇਮਸ ਸਪੌਟ ਹੈ, ਜਿੱਥੇ ਜਿੰਨੀ ਮਰਜ਼ੀ ਗਰਮੀ ਪੈਂਦੀ ਰਹੇ, ਤੁਹਾਨੂੰ ਉਹ ਜਿਹੜਾ ਪਹਾੜ ਹੈ ਬਰਫ਼ ਦੇ ਨਾਲ ਲੱਦਿਆ ਹੋਇਆ ਹੈ। ਆਪਾਂ ਅਗਲੀ ਵਾਰੀ ਤੁਹਾਨੂੰ ਉੱਥੇ ਲੈ ਕੇ ਚੱਲਾਂਗੇ, ਤੁਹਾਨੂੰ ਉਹਦੇ ਦਰਸ਼ਨ ਕਰਵਾਵਾਂਗੇ ਮਾਊਂਟ ਰੇਨੀਅਰ ਦੇ। ਫਿਲਹਾਲ ਤੁਸੀਂ Seattle ਦਾ ਨਜ਼ਾਰਾ ਲਓ। ਇਹ ਜਿਹੜੀ ਤੁਸੀਂ ਹੁਣ ਬੋਟ ਦੇਖ ਰਹੇ ਹੋ, ਇਹ ਸਾਡੇ ਇੱਥੇ ਦੀ ਵਾਟਰ ਟੈਕਸੀ ਹੈ। ਵਾਟਰ ਟੈਕਸੀ ਮੀਨਸ ਕਿ ਜੇ ਅਸੀਂ ਬਾਏ ਰੋਡ ਇਧਰੋਂ ਦੀ ਰੋਡ ਤੋਂ ਸਾਹਮਣੇ ਜਿਹੜਾ ਤੁਹਾਨੂੰ ਆਈਲੈਂਡ ਦਿਖ ਰਿਹਾ ਹੈ, ਜੇ ਉੱਥੇ ਤੱਕ ਤੁਸੀਂ ਜਾਣਾ ਹੈ, ਬਾਏ ਰੋਡ ਜਾਣਾ ਹੈ ਤਾਂ ਤੁਹਾਨੂੰ ਘੰਟਾ ਡੇਢ ਘੰਟਾ ਵੀ ਲੱਗ ਜਾਂਦਾ ਹੈ, ਡਿਪੈਂਡਿੰਗ ਔਨ ਟ੍ਰੈਫਿਕ। ਬਟ ਇਹ ਵਾਟਰ ਟੈਕਸੀ ਜਿਹਦੇ ਵਿੱਚ ਤੁਸੀਂ ਆਪਣੀ ਕਾਰ, ਆਪਣਾ ਮੋਟਰਸਾਈਕਲ ਔਰ ਇਧਰੋਂ ਇੱਕ ਰੋਡ ਤੋਂ ਤੁਸੀਂ ਆਈਲੈਂਡ ਤੱਕ ਜਾਣਾ ਹੈ, 15 ਮਿੰਟਾਂ ਦੇ ਵਿੱਚ ਤੁਹਾਨੂੰ ਕਵਰ ਕਰਵਾ ਦਿੰਦੀ। ਸੋ ਇਹ ਇੱਕ ਇੱਥੇ ਦੀ ਬਹੁਤ ਹੀ ਫੇਮਸ ਚੀਜ਼ ਹੈ, ਫੇਮਸ ਟਰਾਂਸਪੋਰਟੇਸ਼ਨ ਦਾ ਜਿਹੜਾ ਉਹ ਮੈਥਡ ਹੈ ਔਰ $7 ਦੇ ਵਿੱਚ ਤੁਹਾਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਛੱਡ ਕੇ ਆਉਂਦੀ ਹੈ। ਔਰ ਇੱਥੇ ਦੇ ਜਿਹੜੇ ਲੋਕਲ ਉਹ ਆਈਲੈਂਡ ਤੇ ਬੰਦੇ ਰਹਿੰਦੇ ਆ, ਉਹ ਇਸ ਟੈਕਸੀ ਨੂੰ ਇੰਨਾ ਫ੍ਰੀਕੁਐਂਟ ਯੂਜ਼ ਕਰਦੇ ਆ ਸਵੇਰੇ ਕੰਮ ਤੇ ਆਉਣ ਵਾਸਤੇ ਔਰ ਸ਼ਾਮ ਨੂੰ ਕੰਮ ਤੋਂ ਜਾਣ ਵਾਸਤੇ ਵੀ। ਇਹਦਾ ਇੱਕ ਆਮ ਜਿੱਦਾਂ ਟ੍ਰੇਨ, ਬੱਸ, ਮੈਟਰੋ ਇਦਾਂ ਯੂਜ਼ ਹੁੰਦਾ, ਇਦਾਂ ਹੀ ਇਹਦੀ ਮੈਟਰੋ ਜਿਹੜੀ ਇਹ ਵਾਟਰ ਟੈਕਸੀ ਹੈ, ਇਹਦਾ ਯੂਜ਼ ਹੁੰਦਾ।
ਪਾਰਕਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਭਾਜੀ ਡਾਊਨਟਾਊਨ ਹੋ ਗਈ, 24 ਰੁਪਏ ਘੰਟਾ। ਤੇ ਇੱਧਰ ਇਹ ਜੇ ਕੋਈ ਬੰਦਾ ਉੱਧਰ ਰਹਿੰਦਾ, 7 ਰੁਪਏ ਦੇ ਕੇ ਆਇਆ, 14 ਰੁਪਏ ਲੱਗੇ ਤੇ 24 ਰੁਪਏ ਘੰਟਾ, 8 ਘੰਟੇ ਦੀ ਜੌਬ ਹੈ। ਕਿੱਥੇ ਚੱਲੇਗੀ ਗੱਲ?
ਬਿਲਕੁਲ।
ਕਿੱਥੇ ਉਹ 20 ਰੁਪਏ ਚ ਆਉਣ ਜਾਣ।
ਆਪਾਂ ਹੁਣ ਝੂਲੇ ਤੋਂ ਉਤਰ ਗਏ ਸੀਗੇ। ਹੁਣ ਇਦਾਂ ਇਹ ਆਪਣੇ ਚਾਰ ਗੇੜੇ ਦਿੰਦੇ ਆ, $25 ਲੈਂਦੇ ਆ, ਟਿਕਟ ਹੁੰਦੀ $25 ਦੀ। ਤੇ ਬਹੁਤ ਵਧੀਆ ਹੈਗੀ ਪਲੇਸ ਗਾੜੀ ਫਿਰ। ਜਿਹੜੇ ਵੀਰ ਭਰਾ Seattle ਦੇ ਵਿੱਚ ਰਹਿੰਦੇ, ਉਹਨਾਂ ਨੂੰ ਪੁਰਾਣਿਆਂ ਨੂੰ ਤਾਂ ਪਤਾ, ਨਵੇਂ ਵੀਰਾਂ ਨੂੰ ਜਿਹਨਾਂ ਨੂੰ ਨਹੀਂ ਪਤਾ, ਉਹ ਇੱਕ ਵਾਰ ਜ਼ਰੂਰ ਆ ਕੇ ਟਰਾਈ ਕਰਿਓ। ਬਹੁਤ ਖੂਬਸੂਰਤ ਨਜ਼ਾਰਾ ਵਾ ਇਹ ਵਾਲਾ। ਸਾਹਮਣੇ ਕਰੂਜ਼ ਖੜਾ ਜਿਹੜਾ ਹੈ, ਇਹ ਅਲਾਸਕਾ ਤੋਂ ਆਇਆ। ਅਲਾਸਕਾ ਤੋਂ ਜਿਹੜਾ ਇੱਥੋਂ Seattle ਤੋਂ ਜਿਹੜਾ ਅਲਾਸਕਾ ਦੇ ਲਈ ਆ ਇਹ ਕਰੂਜ਼ ਚੱਲਦਾ। ਤੇ ਸਾਹਮਣੇ ਖੜਾ ਵਾ, ਬਹੁਤ ਵੱਡਾ ਕਰੂਜ਼ ਆ। ਤੇ ਸਾਹਮਣੇ ਸਮੁੰਦਰ ਦਾ ਆਲਾ ਦੁਆਲਾ
ਨਹੀਂ ਗਈ, ਇਹ ਵਾਲੀ ਵੀ ਸੜਕ ਦੇਖ ਲੈ।
ਸਕਦੇ ਤੁਸੀਂ ਸਾਹਮਣੇ ਝੂਲੇ।
ਮੈਂ ਕਿਹਾ
ਅਲਾਸਕਾ ਕਾਫੀ ਲੋਕ ਜਾਂਦੇ ਅਲਾਸਕਾ ਘੁੰਮਣ ਵਾਸਤੇ, ਤੇ ਦੇਖ ਸਕਦੇ ਤੁਸੀਂ।
ਹਾਂਜੀ, ਥੋੜਾ ਉੱਪਰੋਂ ਤੁਹਾਨੂੰ ਦਿਖਾਉਣੇ ਵਿਊ ਉੱਪਰ ਜਾ ਕੇ। ਉੱਪਰ ਜਾ ਰਹੇ ਆ ਤੇ ਉੱਪਰੋਂ I think view ਵਧੀਆ ਆਊਗਾ। ਜਿੱਦਾਂ ਰੌਣਕਾਂ ਲੱਗੀਆਂ ਅੱਜ ਵੀਕਐਂਡ ਤੇ, ਲੋਕ ਇੰਜੋਏ ਕਰਨ ਦੇ। ਹਾਂਜੀ, ਉੱਪਰਲਾ ਵਿਊ ਹੈ, ਉੱਪਰਲਾ ਬਹੁਤ ਵਧੀਆ ਵਿਊ ਆ।